ਜੀ ਗੁੱਡ ਮਾਰਨਿੰਗ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ 6 ਵੱਜ ਕੇ 12 ਕੁ ਮਿੰਟ ਹੋਏ ਨੇ। ਘਰੋਂ ਧਾਰਾਂ ਧੂਰਾਂ ਚੋ ਕੇ ਮਾਲ ਪਸ਼ੂ ਸਾਂਭ ਕੇ ਖੇਤ ਨੱਕੇ ਬਦਲਣ ਆਇਆ। ਤੇ ਤੁਹਾਨੂੰ ਅੱਜ ਦੱਸ ਦਈਏ ਤੇ ਅੱਜ ਠੰਡ ਪੈਂਦੀ ਨੂੰ ਥੋੜ੍ਹੀ ਥੋੜ੍ਹੀ ਵਧੀ ਜਾਂਦੀ ਹੈ ਰੋਜ਼, 4 ਦਿਨ ਹੋ ਗਏ। ਅੱਜ ਮਾੜੀ ਮਾੜੀ ਪਹਿਲਾਂ ਧੁੰਦ ਵੱਧ ਸੀ, ਹੁਣ ਘੱਟ ਗਈ। ਥੋੜ੍ਹੀ ਥੋੜ੍ਹੀ ਧੁੰਦ ਪੈਂਦੀ ਹੈ, ਦਿਖਾਉਣਾ ਤੁਹਾਨੂੰ। ਤੇ ਮੌਸਮ ਚੇਂਜ ਹੋ ਰਿਹਾ, ਖੁਸ਼ੀ ਵਾਲੀ ਗੱਲ ਆ, ਠੰਡ ਹੋਊਗੀ, ਚਾਰ ਦਾਣੇ ਵੱਧ ਹੋਣਗੇ। ਜਿਹੜੀਆਂ ਜੀਰੀਆਂ ਹੁਣ ਪੱਕਣਗੀਆਂ ਠੰਡ 'ਚ ਪੱਕਣਗੀਆਂ ਤਾਂ ਸਹਿਜੇ ਪੱਕਣਗੀਆਂ, ਜਿਹੜੀਆਂ ਸਹਿਜੇ ਪੱਕਣਗੀਆਂ ਉਹ ਦਾਣੇ 'ਚ ਵਧੀਆ ਰਹਿਣਗੀਆਂ ਤੇ ਕਿਸਾਨ ਨੂੰ ਚਾਰ ਦਾਣੇ ਵੱਧ ਹੋ ਜਾਣਗੇ। ਅੱਜ ਦਿਖਾਉਣਾ ਤੁਹਾਨੂੰ ਧੁੰਦ ਦਾ ਸਵੇਰ ਦਾ ਥੋੜ੍ਹਾ ਥੋੜ੍ਹਾ ਜਿਹੜਾ ਬਣਿਆ। ਹੁਣ ਤਾਂ ਕਾਫੀ ਘੱਟ ਗਈ 10 ਕੁ ਮਿੰਟਾਂ 'ਚ ਹੀ, ਪਹਿਲਾਂ ਖਾਸੀ ਸੀ। ਹੁਣ ਤਾਂ ਪਹਿਲਾਂ ਘਰੋਂ ਤਾਂ ਬਾਹਲੀ ਦੀਂਹਦੀ ਸੀ, ਉਦੋਂ ਮੇਰੇ ਕੋਲ ਟਾਈਮ ਨਹੀਂ ਸੀ ਮੋਬਾਈਲ ਬਣਾਉਣ ਦਾ, ਫੋਨ ਕਰਨ ਦਾ, ਮੈਂ ਧਾਰਾਂ ਚੋ ਰਿਹਾ ਸੀ। ਤੇ ਹਜੇ ਵੀ ਹੈਗੀ ਆ, ਉਹ ਦੂਰ ਤੱਕ ਵੱਧ ਦੀਂਹਦੀ ਹੈਗੀ। ਆਹ ਦੇਖ ਲਓ, ਹੈਗੀ ਆ ਹਜੇ। ਚਲੋ, ਠੰਡ ਦੀ ਸ਼ੁਰੂਆਤ ਹੋਈ ਹੈ। ਵੈਸੇ ਤਾਂ ਜਿਹੜੀ ਕੰਮ ਕਰਦੇ ਨੂੰ ਤਾਂ ਗਰਮੀ ਹੈਗੀ ਹੈ ਜੀ, ਊਂ ਵਿਹਲਿਆਂ ਨੂੰ ਕੋਈ ਗਰਮੀ ਨਹੀਂ। ਏਸੀ ਦੀ ਜ਼ਰੂਰਤ ਬਹੁਤ ਘੱਟ ਗਈ ਹੈ, ਥੋੜ੍ਹਾ ਘਣਾ ਚਿਰ ਟਾਈਮ ਹੀ ਲਾਉਣਾ ਪੈਂਦਾ। ਤੇ ਮਤਲਬ ਕਿ 50% ਗਰਮੀ ਮੁੜ ਗਈ ਹੈ, 60। ਤੇ ਅਗਲੇ 5-10 ਦਿਨਾਂ ਦੇ ਵਿੱਚ ਇਹਨੇ ਜਮਾਂ ਮੁੜ ਜਾਣਾ, ਠੰਡ ਵਧੀਆ ਹੋ ਜਾਣੀ ਹੈ। ਮਤਲਬ ਕਿ 20 ਅੱਸੂ ਤੱਕ, 20 ਅੱਸੂ ਦਾ ਮੰਨੋ ਤੁਸੀਂ ਇੱਧਰੋਂ ਹੋ ਜਾਊਗਾ 5 ਅਕਤੂਬਰ ਦੇ ਨੇੜੇ ਗੇੜ ਵਧੀਆ ਠੰਡ ਪੈਣ ਲੱਗ ਜਾਣੀ ਹੈ। ਤੇ ਸਵੇਰ ਦਾ ਖੇਤ ਦਾ ਵਿਊ ਹੈਗਾ ਆਹ, ਤੁਸੀਂ ਦੇਖ ਸਕਦੇ ਹੋ। ਨਹੀਂ ਧੁੰਦ ਦਾ ਹੈਗਾ ਚਾਰੇ ਪਾਸੇ। ਇੱਧਰ ਵੱਧ ਆ ਖੇਤਾਂ ਕੰਨੀ ਜੀ, ਇੱਧਰ ਪੂਰੀ ਆ ਦੇਖੋ, ਸਫੈਦੇ ਦੀਂਹਦੇ ਨਹੀਂ ਨਹਿਰ ਵਾਲੇ। ਚਲੋ ਪ੍ਰਮਾਤਮਾ ਭਲੀ ਕਰੇ, ਠੰਡ ਤਾਂ ਪੈਣ ਲੱਗ ਗਈ ਹੁਣ, ਚੰਗੀ ਬਹੁਤ ਆ ਠੰਡ ਖੇਤੀ ਵਾਸਤੇ, ਮਾਲ ਪਸ਼ੂ ਵਾਸਤੇ ਤੇ ਆਮ ਲੋਕਾਂ ਵਾਸਤੇ, ਜਨਤਾ ਵਾਸਤੇ ਵੀ। ਠੀਕ ਹੈ ਜੀ। ਹਾਂਜੀ, ਜਿਹੜਾ ਸੁਬਹ ਸੁਬਹ ਕੰਮ ਹੋ ਜੇ ਨਾ, ਉਹਦੇ ਵਰਗੀ ਰੀਸ ਨਹੀਂ। ਹੁਣ ਕੱਖ ਕੰਡਾ ਸੰਨੀ ਤੇ ਉਰੇ ਚਾਰ ਕੱਢਣਾ, ਤੂੜੀ ਚ ਰਲਾ ਕੇ ਰੱਖ ਦਾਂਗੇ। ਆਥਣੇ ਹੋਰ ਕੰਮ ਹੋ ਜਾਂਦੇ, ਫਿਰ ਸਾਰਾ ਦਿਨ ਕੰਮ ਰਹਿੰਦਾ, ਆਥਣੇ ਥਕਾਵਟ ਹੋ ਜਾਂਦੀ ਹੈ, ਫਿਰ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਕਰਨਾ ਪੈਂਦਾ ਮਜਬੂਰੀ ਚ ਆਏ ਨੂੰ, ਫਿਰ ਜੀਅ ਨਹੀਂ ਕਰਦਾ ਹੈਗਾ ਜੀ ਕੰਮ ਕਰਨ ਨੂੰ। ਇਸੇ ਕਰਕੇ ਨਾ ਤੜਕੇ ਤੜਕੇ ਉੱਠਦਿਆਂ ਸਾਰ ਮਾਲ ਪਸ਼ੂ ਸਾਂਭ ਕੇ ਸੰਨੀ ਸੱਪੇ ਨਿਬੜ ਜੇ, ਵਧੀਆ ਹੁੰਦਾ ਸਾਰਿਆਂ ਨੂੰ। ਕੱਲ੍ਹ ਦੇ ਆਪਾਂ ਹੁਣ ਕੱਢ ਕੇ ਰੱਖ ਦਾਂਗੇ, ਫਿਰ ਸੌਖਾ ਰਹਿਣਾ। ਨਾਲ ਤਾਂ ਚਾਰ ਦਾ ਜਿਹੜਾ ਪਾਣੀ ਦਾ ਹੁੰਦਾ, ਇਹ ਸੁੱਕ ਜਾਂਦੀ ਹੈ, ਤੂੜੀ ਮਿਕਸ ਜੇ ਵਧੀਆ ਹੋ ਜਾਂਦਾ। ਝੋਟੀਆਂ ਨੂੰ ਉਹਦੀ ਪਾ ਦਾਂਗੇ ਨਾ, ਦਿਖਾ ਉਹ ਚ ਵਾੜਦੀ ਤਲਈ ਚ। ਹੈਂ?
ਦੇਖ ਲਓ ਡੈਡੀ।
ਝੋਟੀਆਂ ਤਲਈ ਚ ਵਾੜਦੇ ਆ।
ਦੇਖ ਲੈ ਤੂੰ ਭਾਈ।
ਉਹ ਥਾਂ ਸੁੱਕ ਜੂਗਾ।
ਹਾਂ, ਤਾਂ ਸੁੱਕ ਜੂਗਾ।
ਹੈਂ?
ਹਾਂ, ਨੀਵਾਂ ਵੀ ਨਹੀਂ ਹੋਇਆ, ਜ਼ੁਕਾਮ ਉਹਦੀ ਹੋਈ ਲੱਗਦੀ। ਚਾਰ ਨੂੰ ਤੂੜੀ 'ਚ ਮਤਲਬ ਕਿ ਸਾਡੇ ਪੰਜ ਟੋਕਰੇ ਤੂੜੀ ਦੇ ਹੁੰਦੇ ਨੇ, ਤਿੰਨ ਟੋਕਰੇ ਚਾਰ ਦੇ। ਪੂਰਾ ਵਧੀਆ ਮਿਕਸ ਹੋ ਜਾਂਦਾ। ਦੇਖੋ, ਪੂਰਾ ਦਾਣੇ ਨਾਲ ਦਾਣਾ ਲੱਗ ਗਿਆ, ਵਧੀਆ ਖਾ ਲੈਂਦੀਆਂ ਨੇ। ਤੇ ਦੋ ਹਿੱਸੇ ਤੂੜੀ, ਇੱਕ ਹਿੱਸਾ ਚਾਰ, ਕਿਉਂ ਚਾਰ ਭਾਰੀ ਹੁੰਦਾ ਜੀ, ਤੂੜੀ ਨਾਲ ਤਾਂ ਹੀ ਬਾਹਰ ਨਿਕਲ ਜਾਂਦਾ। ਟੋਕਰੇ 'ਚ ਤੂੜੀ ਤਾਂ ਪੈਂਦੀ ਹੈ 2.5 ਕਿਲੋ, ਚਾਰ ਪੈ ਜਾਂਦਾ 30 ਕਿਲੋ, 35, ਐਵੇਂ ਵਜ਼ਨ ਬਾਹਲਾ ਬਣ ਜਾਂਦਾ। ਹਾਂਜੀ, ਇਸ ਟਾਈਮ ਖੜੇ ਆਪਾਂ ਇੱਧਰ ਧਨੌਲਾ, ਇੱਧਰ ਹੈ ਭੀਖੀ, ਧਨੌਲਾ ਭੀਖੀ ਰੋਡ ਤੇ, ਰਾਜੀਏ ਦੇ ਪੁਰਾਣੇ ਬੱਸ ਸਟੈਂਡ ਤੇ, ਤੇ ਗੁਰੂ ਨਾਨਕ ਫੀਡ ਫੈਕਟਰੀ ਹੈ। ਤੇ ਇਹਦੇ ਉੱਤੇ ਲੱਗਿਆ ਹੋਇਆ ਹੈਗਾ ਗ੍ਰਾਈਂਡਰ ਦਾਣੇ ਸਾਫ਼ ਕਰਨ ਵਾਲਾ। ਤੇ ਦੂਰੋਂ ਨੇੜਿਓਂ 50-50 ਕਿਲੋਮੀਟਰ ਤੋਂ ਇੱਥੇ ਲੋਕ ਦਾਣੇ ਸਾਫ਼ ਕਰਾਉਣ ਆਉਂਦੇ ਨੇ। ਤੇ ਕਣਕ ਚੋਂ ਸਾਰਾ ਕੁਝ ਕੱਢਦੇ ਨੇ, ਬਰੀਕ ਦਾਣਾ, ਟੁੱਟ, ਜਿਹੜਾ ਕੋਈ ਪਾਲਕ ਦਾ ਹੁੰਦਾ ਵੀ ਹੁੰਦਾ ਜਾਂ ਕੋਈ ਹੁੰਦਾ ਉੱਲੀ ਡੰਡਾ, ਸਾਰਾ ਬਾਹਰੇ ਕੱਢ ਦਿੰਦੇ ਨੇ, ਉਹਦਾ ਬਣਾ ਦਿੰਦੇ ਨੇ ਇਹ ਦਾਣਾ ਮੈਸਾਂ ਨੂੰ ਪਾਉਣ ਨੂੰ। ਤੇ ਜੇ ਕਿਸੇ ਨੇ ਵੀਰ ਨੇ ਬਲੌਗ ਦੇਖ ਕੇ ਦੂਰੋਂ ਆਉਣਾ ਤਾਂ ਨੰਬਰ ਨਾਲ ਸੰਪਰਕ ਕਰ ਲਓ। ਆਹ ਨੰਬਰ ਆ ਬਾਈ ਦਾ, ਤੇ ਦੇਖ ਲਓ ਨੰਬਰ, ਤੇ ਜ਼ਰੂਰ ਪਹੁੰਚਿਓ ਬਾਈ ਇੱਕ ਵਾਰ। ਤੁਸੀਂ ਆਪ ਹੀ ਕਹੋਗੇ ਕਣਕ ਦਾ ਵੱਖਰਾ ਹੀ ਹਰਾ ਹੋਣ ਵੇਲੇ ਪਤਾ ਲੱਗ ਜਾਂਦਾ ਜੀ। 20 ਗੱਟੇ ਤੇ ਆਹ ਦੋ ਗੱਟੇ ਨੇ ਭਾ ਕਰਤੇ ਤੇ ਨਾਲ ਹੁੰਦੇ 50 ਕਿਲੋ ਦੀ ਭਰਤੀ ਕਰਕੇ ਲੱਗ ਹੈ। 826 ਬੀ ਇਹ ਨਿਕਲਦਾ ਬਾਹਲਾ, 64 65 ਬਣੀ ਦੀ ਹੋਈ ਸੀ ਮੇਰੀ ਐਤਕੀ, ਬੀ ਬੜਾ ਚੰਗਾ ਹੈ। ਤੇ ਘੰਟੇ ਡੇਢ ਘੰਟੇ ਜੋ ਇਦੋਂ ਬਾਅਦ ਭੀੜ ਬਹੁਤ ਵੱਧ ਜੂ ਇਹਨਾਂ ਕੋਲੇ।
वाले मेरे हिसाब से ਆਹੀ ਕਣਕ तो नहीं, वो पैकेट से बंद करके बेचता है।
ਇਹੀ ਕਰਦੇ ਨੇ, ਆਹੀ ਮਸ਼ੀਨ ਨਾਲ ਹੀ, ਆਹੀ ਮਸ਼ੀਨ ਆ ਉਹਨਾਂ ਕੋਲੇ ਵੀ। ਇਹਦਾ ਕਹਿਣ ਦਾ ਮਤਲਬ ਆ ਵੀ ਜਿਹੜੇ ਮਹਿੰਗੀ ਕਣਕ ਦਿੰਦੇ ਨੇ ਦੁਕਾਨਾਂ ਤੇ ਬੀ ਵਾਲੀ, ਗ੍ਰਾਈਂਡ ਕਿਵੇਂ, ਮੈਂ ਕਿਹਾ ਆਹੀ ਮਸ਼ੀਨ ਨਾਲ ਗ੍ਰਾਈਂਡ ਕਰੀ ਹੁੰਦੀ ਹੈ, ਬਸ ਉਹ ਇੱਕ ਦੋ ਸਪਰੇਹਾਂ ਵੱਧ ਕਰ ਦਿੰਦੇ ਨੇ, ਪੀਲੀ ਕੁੰਗੀ ਤੋਂ, ਕਾਲੀ ਕੁੰਗੀ ਤੋਂ। ਬੀ ਤਾਂ ਆਹੀ ਹੁੰਦਾ ਉਹਨਾਂ ਕੋਲੇ ਵੀ। 826 ਬੀ ਆ ਬਾਈ ਇਹ, ਰਿਜ਼ਲਟ ਵਧੀਆ। ਆਪਦੇ ਏਰੀਏ 'ਚ ਕਿਸੇ ਦਾ ਕਿਸਾਨ ਭਾਈ ਤੋਂ ਲਓ ਜਾਂ ਊਂ ਲੈ ਕੇ ਬੀਜੋ, 2 ਕਿੱਲੇ, 4 ਕਿੱਲੇ, 5 ਕਿੱਲੇ ਜ਼ਰੂਰ ਬੀਜ ਕੇ ਦੇਖੋ ਆਪਦੇ ਵਾਹਣ ਦੇ ਹਿਸਾਬ ਨਾਲ। ਬਹੁਤ ਵਧੀਆ ਰਿਜ਼ਲਟ ਹੈ ਇਹ ਬੀਜ ਦਾ, ਬਹੁਤ ਵਧੀਆ ਬੀਜ ਹੈ।
ਭਰੇ ਸੀ ਢੋਲ ਆਪਾਂ ਨੇ ਤੇ ਹੁਣ ਪਹੁੰਚ ਗਏ ਆ। ਜੋ ਤੋਂ ਬੋਰੀਆਂ ਲਾਹ ਕੇ ਉਰੇ ਲਿਆ ਟਰੈਕਟਰ ਪੁੱਤ, ਉਹ ਬੋਰੀਆਂ ਲਾਹ ਕੇ ਉਧਰ ਲਿਆ, ਫੀਡ ਵਾਲੀਆਂ ਉਰੇ ਲਿਆ ਕਰ ਲਈ, ਖਾਲੀ ਕਰੀਏ ਫਿਰ ਲਾਮ ਨਾਲ ਦਾ ਭਰ ਕੇ ਲੱਦਾਂਗੇ। ਤੇ ਇਹ ਆ ਮਸ਼ੀਨ ਗ੍ਰਾਈਂਡਰ ਆ ਜੀ, ਗ੍ਰਾਈਂਡ ਕਰਦੀ ਆ ਬੀਜ ਨੂੰ। ਟੋਟਾ, ਜਿਉਂ, ਕੋਈ ਵੀ ਕੋਈ ਹੋਰ ਬੀ ਆ ਵਿੱਚ, ਪਾਲਕ ਪੂਲਕ ਤੇ ਨਾਲ ਗੁੱਲੀ ਡੰਡਾ ਸਾਰਾ ਕੁਝ ਕੱਢ ਦਿੰਦੀ ਹੈ ਵਿੱਚੋਂ, ਪਿਓਰ ਨਖਾਰਸ ਬੀ ਬਣਾ ਦਿੰਦੀ ਹੈ। ਇਹ ਤੁਹਾਨੂੰ ਦੱਸ ਰਹੀ ਹੈ ਕਿੱਥੇ ਹੈਗੀ। ਇਹ ਹੈਗੀ ਹੈਗੀ ਧਨੌਲਾ ਭਿੱਖੀ ਰੋਡ ਤੇ, ਪਿੰਡ ਰਾਜੀਏ ਦੇ ਪੁਰਾਣੇ ਬੱਸ ਸਟੈਂਡ ਤੇ, ਪਿੰਡ ਰਾਜੀਏ ਦੇ ਪੁਰਾਣੇ ਬੱਸ ਸਟੈਂਡ ਤੇ ਆ ਬਾਈ। ਮੈਨੂੰ ਲੱਗਦਾ ਪਰਤਾ ਰੇਟ 100 ਕੁ ਰੁਪਏ ਕੁਆਂਟਲ ਦੀ, ਰੁਪਈਏ ਕਿਲੋ ਲੈਂਦੇ ਨੇ ਇਹ। ਉਦੋਂ ਵੱਧ ਆਪਣਾ ਫਾਇਦਾ ਐ ਹੋ ਜਾਂਦਾ, ਕੁਆਂਟਲ ਚੋਂ ਵੀ 18-20 ਕਿਲੋ ਟੁੱਟ ਟੱਟ ਨਿਕਲ ਆਉਂਦੀ ਹੈ, ਜਿਹਦਾ ਆਪਾਂ ਦਾਣਾ ਬਣਾ ਲੈਂਦੇ ਹਾਂ, ਇੱਥੇ ਹੀ ਦਾਣਾ ਬਣਵਾ ਕੇ ਲੈ ਜਾਂਗੇ। ਫੀਡ ਫੈਕਟਰੀ ਆ ਇਹ, ਤੇ ਨਾਲ ਆਪਣਾ ਇੱਥੇ ਹੀ ਹੱਲ ਹੋ ਜੂਗਾ ਬੀਜ ਦਾ। ਬੀਜ ਦੀ ਇਹ ਆ, ਨਾਲ ਦੀ ਨਾਲ ਕੰਡਾ ਧਰਿਆ ਹੋਇਆ, 50 ਕਿਲੋ ਦੀ ਪੈਕਿੰਗ ਕਰਕੇ ਰੱਖ ਦੇਣਗੇ ਇਸ ਤਰ੍ਹਾਂ। ਇੱਥੇ ਆਉਂਦੀ ਹੈ ਘੁੰਡੀ ਘਾਂਡੀ ਕੋਈ, ਜਿਹੜੀ ਘੁੰਡੀ ਹੁੰਦੀ ਹੈ, ਇੱਥੇ ਆਉਣਾ ਪਾਲਕ, ਪਾਲਕ ਪੂਲਕ ਆਉਣਾ ਇੱਥੇ ਆਹ ਥਾਂ 'ਚ। ਇੱਥੇ ਆਉਣਾ ਨਖਾਰਸ ਬੀ, ਜਮਾਂ ਨਖਾਰਸ ਬੀ ਆਉਂਦਾ ਵੀ ਕੁਛ ਨਹੀਂ ਰਲਮਾ ਆਉਂਦਾ। ਦੇਖੋ, ਇਕੱਲੇ ਬੇਰਾਂ ਵਰਗੇ ਦਾਣੇ ਆਉਂਦੇ ਨੇ, ਬਰੀਕ ਦਾਣਾ ਵੀ ਨਹੀਂ ਆਉਂਦਾ ਇਹ 'ਚ, ਸਾਰਾ ਉੱਧਰ ਕੱਢ ਦਿੰਦੀ। ਇਹ ਬਹੁਤ ਵਧੀਆ ਮਸ਼ੀਨ ਹੈ ਤੇ ਸਾਡੇ ਏਰੀਏ 'ਚ ਲੱਗੀ ਆ, ਸਾਨੂੰ ਸੁੱਖ ਆ। ਦੇਖੋ, ਇੰਨਾ ਨਾ ਕੁਛ ਨਿਕਲਦਾ, ਇੰਨਾ ਬਰੀਕ ਟੁੱਟ ਟੱਟ ਬਰੀਕ ਦਾਣਾ। ਆਹ ਦੇਖੋ, ਬਰੀਕ ਦਾਣਾ ਕੱਢੀ ਜਾਂਦਾ, ਸਾਰਾ ਬਰੀਕ ਦਾਣਾ ਚੁਗ ਦੇਣਾ। ਫਿਰ ਆਪਾਂ ਕਹਿੰਦੇ ਵੀ ਬੱਲੀ ਮਾੜੀ ਰਹਿ ਗਈ, ਜਦੋਂ ਇਹੋ ਜਿਹੇ ਦਾਣੇ ਹਰੇ ਹੋਣਗੇ, ਉਹਦੀ ਬੱਲੀ ਮਾੜੀ ਹੋਊਗੀ। ਤੇ ਇਹਨੇ ਗ੍ਰਾਈਂਡ ਕਰਕੇ ਸਾਰਾ ਵਧੀਆ ਬੀਜ ਕੱਢ ਦੇਣਾ। ਇੱਧਰ ਆ ਟੁੱਟ ਆ ਜਿਹੜੀ ਮਸ਼ੀਨ ਦੀ, ਕੰਬਾਈਨ ਦੀ ਟੁੱਟ ਬਹੁਤ ਹੋ ਜਾਂਦੀ। ਅਸੀਂ ਐਤਕੀਂ ਚੜ੍ਹਾ ਕੇ ਵੱਢੀ ਥੋੜ੍ਹੀ ਕਣਕ, ਟੁੱਟ ਬਹੁਤ ਹੋ ਗਈ, ਬਰੀਕ ਦਾਣਾ ਬਹੁਤ ਆ, ਬਾਜੂ ਦਾਣਾ। ਇੱਧਰ ਆ ਉਦੋਂ ਮੋਟੀ ਆ ਗਈ ਤੇ ਜਮਾਂ ਪਿਓਰ ਸਿਰੇ ਦੀ ਕਣਕ ਨਿਕਲ ਰਹੀ ਆ ਇਹ ਥਾਂ 'ਚ। ਇਹ 'ਚ ਨਿਕਲਦੀ ਆ, ਦੇਖੋ ਬੇਰਾਂ ਵਰਗੀ ਕਣਕ। ਤੇ ਜੇ ਕਿਸੇ ਨੇ ਬੀਜ ਗ੍ਰਾਈਂਡ ਕਰਾਉਣਾ ਬਾਈ, ਤੇ ਧਨੌਲਾ ਭਿੱਖੀ ਰੋਡ ਤੇ ਪਿੰਡ ਰਾਜੀ ਵਾਲੇ ਬੱਸ ਸਟੈਂਡ ਦੇ ਪੁਰਾਣੇ ਤੇ ਸੈਲਰ ਦੇ ਕੋਲ ਇਹ ਵਰਕਸ਼ਾਪ ਆ, ਮਤਲਬ ਕਿ ਆਪਾਂ ਫੈਕਟਰੀ ਕਹਿ ਸਕਦੇ ਹਾਂ, ਫੈਕਟਰੀ ਹੈਗੀ। ਤੇ ਇੱਥੇ ਵੀ ਗ੍ਰਾਈਂਡ ਹੁੰਦਾ, ਜਿਸ ਵੀ ਮੇਰੇ ਵੀਰ ਭਰਾ ਨੇ ਕਰਾਉਣਾ, ਜ਼ਰੂਰ ਇੱਕ ਵਾਰ ਦਰਸ਼ਨ ਦਿਓ। ਬੀਜ ਦਾ ਜਰਮੀਨੇਸ਼ਨ ਬਾਈ, ਜਦੋਂ ਟੌਪ ਦਾ ਬੀਜ ਨਿਕਲਿਆ, ਆਟੋਮੈਟਿਕ ਵਧੀਆ ਹੋਊ। ਕੁਛ ਗੱਲਾਂ ਹੁੰਦੀਆਂ ਨੇ, ਜਿਵੇਂ ਕਣਕ ਆਪਾਂ ਥੋੜ੍ਹੀ ਜਿਹੀ ਸਲਾਬੀ ਵੱਢੀ ਹੁੰਦੀ ਆ ਜਾਂ ਢੋਲ ਦੇ ਵਿੱਚ ਸਲਾਬੀ ਪਾਈ ਹੁੰਦੀ ਆ, ਉਹਦਾ ਜਰਮੀਨੇਸ਼ਨ ਦਾ ਪਤਾ ਨਹੀਂ ਆਪਾਂ ਨੂੰ। ਜੇ ਬੀਜ ਸੁੱਕਾ ਪੂਰਾ ਵਧੀਆ ਤਾਂ ਕੁਆਲਿਟੀ ਵਾਲਾ ਬੀਜ ਬਣਾਉਂਦੀ ਆ ਪੂਰੀ ਮਸ਼ੀਨ ਇਹ। ਤੇ ਜ਼ਰੂਰ ਪਹੁੰਚਿਓ। ਇੱਧਰ ਜੋ ਗੱਟੇ ਨੇ, ਗੱਟੇ ਖੁੱਲ੍ਹਦੇ ਨੇ। ਰਾਜੂ, ਖੋਲ੍ਹੀਂ ਗੱਟਾ ਇੱਧਰ, ਜੋਤ ਖੁਲਾਈਂ ਗੱਟਾ, ਖੁਲਾਈਂ ਇੱਧਰ, ਖੋਲ੍ਹੀਂ ਗੱਟਾ। ਗੱਟਾ ਖੋਲ੍ਹਿਆ, ਦੱਸੀ ਇਹਨਾਂ ਨੂੰ ਬਾਈ ਵੀਰਾਂ ਨੂੰ ਕਿਵੇਂ ਪੈਂਦੀ ਹੈ। ਇੱਧਰ ਇੱਥੇ ਪੈਂਦਾ ਇਹ, ਆਹ ਸਿਸਟਮ ਆ ਜੀ।
ਇੱਥੇ ਪੈਂਦਾ। ਇਸ ਤਰ੍ਹਾਂ ਗੱਟਾ ਖੋਲ ਦੇਣਗੇ ਤਾਂ ਦੋ ਤਿੰਨ ਗੱਟੇ ਪੈ ਜਾਂਦੇ ਨੇ। ਟਾਈਮ ਕੁਛ ਨਹੀਂ ਲੱਗਦਾ ਬਾਈ। ਇਦੋਂ ਬਾਅਦ ਭੀੜ ਹੋ ਜੂ ਇਹਨਾਂ ਕੋਲੇ। ਇਹਨਾਂ ਕੋਲੇ ਰਾਤ ਸਾਰੀ ਸਾਰੀ ਰਾਤ ਚੱਲਦੀ ਆ, ਤੜਕੇ 4 ਵਜੇ ਫੇਰ ਲੋਕ ਆਉਣ ਲੱਗ ਜਾਂਦੇ ਨੇ। ਹੁਣ ਸੀਡ ਆ ਆਪਣੇ ਕੋਲੇ ਵੀ ਰੈਲ ਆ, ਹੁਣ ਸਪਰੇਆਂ ਥੱਲੇ ਕਰਤੇ ਤੇ ਹੁਣ ਬੀ ਗ੍ਰਾਈਂਡ ਕਰਾ ਲਓ ਆਪਦਾ। ਨਾ ਤਾਂ ਜਿਹੜਾ ਕੁਆਂਟਲ ਦੋ, ਹੁਣ ਮੈਂ 20 ਕਿੱਲਿਆਂ ਦਾ 18 ਦਾ ਕਰਾਉਣ ਆਇਆ, ਇੱਥੇ 2-2.5 ਕੁਆਂਟਲ ਟੁੱਟ ਨਿਕਲੂ, ਬਰੀਕ ਦਾਣੇ ਨਿਕਲਣਗੇ, ਉਰੀ ਦਾਣਾ ਦਲਾ ਕੇ ਲੈ ਜਾਂਗੇ। ਨਾਲੇ ਉਹੋ ਜਿਹੇ ਵਾਹਨ ਚ ਪਾਉਂਦੇ ਆ, ਵਾਧੂ ਵੇਸਟ ਜੀ ਆ ਬਾਈ, ਤੇ ਉਹੀ 4-5 ਹਜ਼ਾਰ ਦੀ ਫੀਡ ਕੰਮ ਆਊਗੀ। ਬਹੁਤ ਵਧੀਆ ਚੀਜ਼ ਆ, ਜ਼ਰੂਰ ਕਰਾਓ। ਕਣਕ ਗ੍ਰਾਈਂਡ ਕਰਕੇ ਬੀਜੋ। ਦਾਣਾ ਦਾਣਾ ਡਿੱਗਦਾ, ਕੋਈ ਐ ਕਾਹਲੀ ਨਹੀਂ ਕਰਦੇ, ਉਨੀ ਕੁ ਮਸ਼ੀਨ ਕੱਢਦੇ ਨੇ। ਪੰਜ ਬੋਰੀਆਂ ਲੱਗਦੀਆਂ, ਇਸ ਤਰ੍ਹਾਂ ਨਿਕਲਦਾ ਆਹ ਚੀਜ਼। ਇੱਥੇ ਤੁਹਾਨੂੰ ਦਾਣੇ ਦਿਖਾਈ ਤੇ ਬਰੀਕ ਦਾਣੇ, ਟੁੱਟ, ਗੁੱਲੀ ਡੰਡਾ ਇੱਥੇ ਆਉਂਦਾ ਤੇ ਇੱਥੇ ਆਉਂਦੇ ਨੇ ਪਿਓਰ ਦਾਣੇ। 4-5 ਲੱਖ ਦਾ ਪ੍ਰੋਜੈਕਟ ਹੈ ਇਹ। ਥ੍ਰੀ ਫੇਸ ਮੋਟਰ ਹੈ ਤੇ ਥ੍ਰੀ ਫੇਸ ਮੋਟਰ ਤੇ ਚੱਲਦੀ ਹੈ ਇਹ। 2-3 ਸਾਲ ਹੋ ਗਏ ਬਾਈ ਦੇ ਲੱਗੇ ਨੂੰ, ਸਾਨੂੰ ਸੁੱਖ ਬਹੁਤ ਹੈ। ਬੀ ਗ੍ਰਾਈਂਡ ਕਰਾ ਕੇ ਪਾ ਦਿੰਦੇ ਆ, ਵਧੀਆ ਜਰਮੀਨੇਸ਼ਨ ਹੁੰਦੀ ਹੈ ਪੂਰੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਹਾਂ, ਘੰਟਾ ਕੀ ਲੱਗੂਗਾ। ਸੀਡ ਆ ਹੁਣ ਜੋ ਤੇ ਭੀੜ ਹੋ ਜਾਣੀ, ਫਿਰ ਔਖਾ ਹੋ ਜਾਣਾ।
ਆਹ ਗੱਟਿਆਂ ਦੀ ਕਣਕ ਭਰੀ ਹੋਈ ਆ।
ਇਹਦੇ ਵਿੱਚ ਪਾਲਕ ਆਉਂਦਾ, ਹੋਰ ਵੀ ਹੁੰਦਾ ਜਿਹੜਾ ਪਰਾਂ ਬਰੀਕ ਦਾਣੇ ਦੇਖ ਕੇ ਤਾਂ ਦੋ ਬੰਤੀ ਕਣਕ ਤਾਂ ਉੱਧਰ ਨਿਕਲਦੀ, ਇੱਕ ਪਾਸੇ ਟੁੱਟ, ਇੱਕ ਬਰੀਕ ਦਾਣੇ। ਇੱਧਰ ਟੌਪ ਦਾ ਮਾਲ ਆਉਂਦਾ ਪੂਰਾ। ਚਲੋ ਜੀ, ਮਿਲਦੇ ਆ ਅੱਗੇ, ਤੁਹਾਨੂੰ ਦਿਖਾਉਣੇ ਆ ਫਿਰ। 50-50 ਕਿਲੋ ਦਾ ਜਿੰਨਾ ਕਿਸੇ ਨੇ ਕਰਾਉਣਾ, 50 ਕਿਲੋ ਦਾ, 40 ਕਿਲੋ ਦੀ ਭਰਤੀ ਕਰਾ ਲਓ, 45 ਦੀ ਕਰਾ ਲਓ। ਅਸੀਂ ਬੀ ਪਾਉਂਦੇ ਆ 50 ਤੋਂ 55 ਕਿਲੋ ਦੀ, ਪਰ ਭਰਤੀ ਕਰਾਵਾਂਗੇ ਅਸੀਂ 50 ਕਿਲੋ ਦੀ। ਠੀਕ ਹੈ ਜੀ। ਹੁਣ ਤੇ ਵੇਟ ਕਰ ਕਰ ਰੱਖੀ ਜਾਂਦਾ 50-50 ਕਿਲੋ ਦਾ। ਹਰੇਕ ਗੱਟੇ 'ਚ 50-50 ਕਿਲੋ ਪਾਈ ਜਾਂਦਾ, ਇੱਕ ਗੱਟੇ 'ਚ ਕਿੱਲੇ ਦਾ ਬੀ ਪੈ ਜਾਂਦਾ। ਮਤਲਬ ਕਿ ਜਿਵੇਂ ਆਪਾਂ ਮੁੱਲ ਦੀ ਕਣਕ ਲੈ ਕੇ ਬੀਜਦੇ ਆ ਥੈਲੀ ਵਾਲੀ, ਉਹੀ ਚੀਜ਼ ਬਣ ਜਾਂਦੀ ਹੈ ਬਾਈ। ਇਹ ਥੈਲੀ ਵਾਲੀ ਕਣਕ ਤੋਂ ਵਧੀਆ ਰਹਿ ਰਿਹਾ, ਕਿਉਂ ਆਪਦਾ ਦੇਖਿਆ ਪਰਖਿਆ ਬੀ ਹੁੰਦਾ। ਕਈ ਵਾਰੀ ਥੈਲੀ ਤੇ ਕਿਸੇ 'ਚ ਹੋਰ ਲਿਖਿਆ ਹੁੰਦਾ, ਬੀ ਹੋਰ ਵੀ ਨਿਕਲ ਆਉਂਦਾ। ਤੇ ਕਿਉਂ ਉਹਨਾਂ ਦਾ ਥੋਕ ਦਾ ਕੰਮ ਹੁੰਦਾ ਜੀ, ਗਲਤੀ ਹੋ ਵੀ ਜਾਂਦੀ ਹੈ। ਪਰ ਆਪਣਾ 826 ਵੀ ਹੈ, ਹੁਣ ਇਹ 826 ਰਹੂ। ਪਾਣੀ ਵਾਲਾ ਭਾਈ ਆ ਗਿਆ, ਪਾਣੀ ਭਰ ਕੇ ਜਾਓ। ਮੱਝਾਂ ਬਾਈ ਕਾਲੀਆਂ ਕਾਲੀਆਂ ਡੰਜ, ਘਰੇ ਵੀ ਨਹੀਂ ਸੋਹਣੀਆਂ ਲੱਗਦੀਆਂ, ਇਹਨਾਂ ਨੂੰ ਪਾਉਣਾ ਬਹੁਤ ਕੁਛ ਪੈਂਦਾ। ਦੇਖੋ, ਉਹ ਪਿਆ ਢੇਰ ਲੱਗਾ ਸਮਾਨ ਦਾ ਪਿਆ, ਸਾਰਾ ਮੈਸਾਂ ਨੇ ਖਾਣਾ ਆਪਣੀਆਂ ਨੇ। ਲਾ ਨੂਣ ਤੋਂ ਲਾ ਹੋਰ ਦਵਾਈਆਂ, ਬਹੁਤ ਸਮਾਨ ਪਵਾਇਆ ਬਾਈ। ਲਾ ਵੜੇਵੇਂ, ਸਰੋਂ, ਮੱਕੀ, ਸੋਇਆ ਚੂਰੀ, ਸੋਇਆਬੀਨ, ਛੋਲਿਆਂ ਦਾ ਸਿਰਕਾ, ਛੋਲਿਆਂ ਦੀ ਚੂਰੀ, ਕੀ ਕੀ ਦਾਣ ਸਭ 15-20 ਆਈਟਮਾਂ ਪਾਈਆਂ ਨੇ। ਤੇ ਫੇਰ ਹੀ ਮੱਝਾਂ ਦੁੱਧ ਦਿੰਦੀਆਂ। ਤਕਰੀਬਨ ਇਹ 2.5 ਮਹੀਨਿਆਂ ਦਾ ਮਾਲ ਆ, ਕੁਛ ਉਹਦੇ ਵਿੱਚ ਲੰਘ ਗਏ 10 ਗੱਟੇ। 2.5 ਮਹੀਨਿਆਂ ਦਾ ਮਾਲ ਆ ਬਾਈ ਇਹ। ਤਕਰੀਬਨ 35-40 ਹਜ਼ਾਰ ਦੀ ਫੀਡ ਹੋਊਗੀ 2.5 ਮਹੀਨਿਆਂ ਦੀ, 10-15 ਹਜ਼ਾਰ ਦੀ ਫੀਡ ਮਹੀਨੇ 'ਚ ਖਾ ਜਾਂਦੇ।
15,000 ਦੀ ਨਾ ਮਸਾਂ ਸਾਰਦੀਆਂ ਨੇ। ਫੇਰ ਪਸ਼ੂ ਪਲਦੇ ਨੇ ਘਰ ਖਾ ਕੇ, ਫੇਰ ਹੀ ਝੋਟੀਆਂ ਪਲਦੀਆਂ ਨੇ। ਦੇਖੋ ਇੰਨੀ ਮਿਹਨਤ ਆਉਂਦੀ ਹੈ ਜੀ, ਬਹੁਤ ਮਿਹਨਤ ਵਾਲਾ ਕੰਮ ਆ ਜੀ। ਕਿਉਂ ਰਾਜੂ? ਠੀਕ ਹੈ। ਵਾਫਰ ਪਾਇਆ ਵਿੱਚ, ਮਿੱਠਾ ਸੋਡਾ, ਨਮਕ। ਤੁਹਾਨੂੰ ਮੈਂ ਰਸੀਦ ਦੀ ਫੋਟੋ ਪਾਉਂ ਵਿੱਚ ਕੀ ਕੀ ਸਮਾਨ ਪਾਇਆ। ਤਕਰੀਬਨ 30-35 ਹਜ਼ਾਰ ਦਾ ਮਾਲ ਹੋ ਜੂ ਸਾਰਾ। 10 ਬੋਰੀਆਂ ਘਰੋਂ ਲਿਆਈ ਤੀ।